ਉਹ ਗਾਲ ਨਾ ਕੱਢ।
ਯਾਰ ਤੂੰ ਇੱਕ ਢਿੱਡੀ ਕਾ ਯਾਰ, ਤੂੰ ਇੱਕ ਕਹਿਣ ਡਿਆ ਦੋ ਆ। ਹੁਣ ਮੈਂ ਆਇਆ ਸੀ ਇੱਕ, ਤੂੰ ਕਹਿੰਦਾ ਵੱਜ ਮੇਰੀ ਚ ਵੱਜ ਲੈਨੇ, ਦੋ ਮਿੰਟ ਆ ਜਾ। ਤੇਰੀ ਜਨਾਨੀ ਦੱਸਣ ਡਿਆ, ਲੋਕਾਂ ਅੱਗੇ ਪੇਸ਼ ਕਰਦਾ।
ਕਿਉਂ ਮੇਰੀ ਜਨਾਨੀ ਜੋ ਮਰਜ਼ੀ ਕਰਾਂ?
ਆ ਲੋ ਜੀ ਮਹਾਰਾਜ, ਚਲੋ ਕਰ ਲਓ ਚੈੱਕ।
ਹਾਂਜੀ ਦੋਸਤੋ, ਆਕਾਸ਼ ਕਪਲ ਤੇ ਜਗਪ੍ਰੀਤ ਕਪਲ ਵੱਲੋਂ ਜੋ ਕਿ ਲਾਈਵ ਆ ਕੇ ਇੱਕ ਵੀਡੀਓ ਅਪਲੋਡ ਕੀਤੀ ਗਈ ਸੀ, ਉਸ ਵਿੱਚ ਕਿਹਾ ਗਿਆ ਸੀ ਕਿ ਜੋ ਕਿ ਰੋਸਟਰ ਹਨ ਉਹ ਬਹੁਤ ਗੰਦ ਪਾਉਂਦੇ ਹਨ। ਉਹਨਾਂ ਨੂੰ ਗਲਤ ਬੋਲਿਆ ਗਿਆ ਸੀ ਤੇ ਉਹਨਾਂ ਨੂੰ ਗਾਲਾਂ ਮੰਦੇ ਵੀ ਕੱਢੇ ਗਏ ਸਨ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਆਕਾਸ਼ ਕਪਲ ਵੱਲੋਂ ਜੋ ਕਿ ਕਿਸੇ ਵੀ ਰੋਸਟਰ ਦਾ ਕੋਈ ਨਾਮ ਨਹੀਂ ਸੀ ਲਿਆ ਗਿਆ। ਉਸੇ ਨੂੰ ਲੈ ਕੇ ਚੱਲਦਿਆਂ ਜੋ ਕਿ ਸਾਰੇ ਰੋਸਟਰ ਭੜਕ ਚੁੱਕੇ ਸਨ। ਉਹਨਾਂ ਵੱਲੋਂ ਕਿਹਾ ਗਿਆ ਸੀ, ਜੇਕਰ ਤੁਸੀਂ ਗੰਦਮੰਦ ਬੋਲਣਾ ਹੀ ਹੈ ਤਾਂ ਨਾਮ ਲੈ ਕੇ ਬੋਲੋ, ਤੁਸੀਂ ਕਿਸ ਰੋਸਟਰ ਨੂੰ ਕਹਿ ਰਹੇ ਹੋ ਸਾਨੂੰ ਇਹ ਤਾਂ ਨਹੀਂ ਪਤਾ ਲੱਗ ਰਿਹਾ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਰੋਮੀ ਜੋ ਕਿ ਰੋਸਟ ਕਰਦਾ ਹੈ, ਉਸ ਵੱਲੋਂ ਜੋ ਕਿ ਲਾਈਵ ਆ ਕੇ ਇੱਕ ਵੀਡੀਓ 'ਚ ਦੱਸਿਆ ਗਿਆ ਸੀ ਕਿ ਮੈਂ ਤੇਰੇ ਪਿੰਡ ਜ਼ਰੂਰ ਆਵਾਂਗਾ ਤੇ ਆ ਕੇ ਤੇਰੇ ਤੋਂ ਮਾਫੀ ਵੀ ਮੰਗਾਵਾਂਗਾ। ਬਾਕੀ ਦੋਸਤੋ, ਉਸ ਵੱਲੋਂ ਇਹ ਵੀ ਕਿਹਾ ਗਿਆ ਸੀ, ਜੇ ਤੂੰ ਕੋਈ ਗੱਲਬਾਤ ਕਰਨੀ ਹੈ, ਜੇ ਤੂੰ ਗਾਲਾਂ ਕੱਢਣੀ ਹੈ ਤਾਂ ਨਾਮ ਲੈ ਕੇ ਕੱਢ, ਫਿਰ ਤੈਨੂੰ ਦੱਸਾਂਗੇ ਕਿ ਅਸੀਂ ਕੌਣ ਆ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਕੁਝ ਬੀਤੇ ਸਮੇਂ ਪਹਿਲਾਂ ਜੋ ਕਿ ਰੋਮੀ ਵੱਲੋਂ ਜੋ ਕਿ ਆਕਾਸ਼ ਕਪਲ ਦੇ ਘਰ ਗਿਆ ਸੀ, ਉਸ ਨੂੰ ਸਮਝਾਇਆ ਗਿਆ ਸੀ ਤੇ ਉਸ ਤੋਂ ਪੁੱਛਿਆ ਗਿਆ ਸੀ ਕਿ ਤੂੰ ਕਿਸ ਰੋਸਟਰ ਨੂੰ ਜੋ ਕਿ ਗਾਲਾਂ ਮੰਦੇ ਕੱਢਦਾ ਹੈ। ਬਾਕੀ ਦੋਸਤੋ, ਰੋਮੀ ਵੱਲੋਂ ਇਹ ਵੀ ਕਿਹਾ ਗਿਆ ਸੀ ਕਿ ਤੂੰ ਆਪਣੇ ਜਨਾਨੀ ਦੇ ਹੱਕ ਦੇ ਪੈਸੇ ਖਾਂਦਾ ਹਾਂ, ਤੂੰ ਆਪਣੇ ਜਨਾਨੀ ਨੂੰ ਵੀਡੀਓਜ਼ 'ਚ ਦਿਖਾ ਕੇ ਲੋਕਾਂ ਤੋਂ ਪੈਸੇ ਲੁੱਟਦਾ ਹੈ। ਹੋਰ ਵੀ ਬਹੁਤ ਗੰਦਮੰਦ ਬੋਲਿਆ ਗਿਆ। ਬਾਕੀ ਰੋਮੀ ਵੱਲੋਂ ਕਿਹਾ ਗਿਆ ਹੈ ਕਿ ਜੇ ਤੂੰ ਗਾਲਾਂ ਕੱਢਣੇ ਸੀ ਤਾਂ ਕਿਸੇ ਦਾ ਨਾਮ ਲੈ ਕੇ ਕੱਢਦਾ। ਬਾਕੀ ਦੋਸਤੋ, ਤੁਸੀਂ ਸਾਨੂੰ ਵੀਡੀਓ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਸ ਵਿੱਚ ਰੋਮੀ ਸਹੀ ਹੈ ਜਾਂ ਆਕਾਸ਼ ਕਪਲ ਸਹੀ ਹੈ। ਦੋਸਤੋ, ਸਾਨੂੰ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦੱਸਿਓ। ਬਾਕੀ ਮਿਲਦੇ ਆਪਾਂ ਕਿਸੇ ਅਗਲੀ ਵੀਡੀਓ ਵੱਲ। ਧੰਨਵਾਦ।